ਇੱਕ ਤਾਂ ਬਾਈਆਂ ਦਾ ਰੇਟ ਅੱਧਾ ਹੀ ਆ ਸਮਝ ਲਓ ਸਾਡੇ ਬਠਿੰਡੇ ਨਾਲੋਂ।
ਹਾਂਜੀ।
ਤੇ ਇੱਕ ਬਾਈ ਇਹਨਾਂ ਕੋਲ ਕੁਆਲਿਟੀ ਬਹੁਤ ਵਧੀਆ, ਨਾਲੇ ਤਾਂ ਰੇਟ ਅੱਧਾ, ਨਾਲੇ ਕੁਆਲਿਟੀ ਬਹੁਤ ਵਧੀਆ। ਬਾਕੀ ਬਾਈ ਇਨਸਾਨ ਬਹੁਤ ਵਧੀਆ ਯਾਰ, ਸਾਰੀਆਂ ਗੱਲਾਂ ਛੱਡ ਕੇ ਇਕੱਲਾ ਪੈਸਾ ਕਿਸੇ ਦੇ ਨਾਲ ਨਹੀਂ ਜਾਂਦਾ।
ਠੀਕ ਹੈ ਬਾਈ। ਹਾਂ ਹਾਂਜੀ ਹਾਂਜੀ ਦੋਸਤੋ, ਅੱਜ ਬਾਈ ਫੌਜੀ ਹੋਰੀ ਆਏ ਆ ਆਪਣੇ ਏਰੀਏ ਦੇ ਵਿੱਚ ਅਬੋਹਰ ਤੋਂ ਸਪੈਸ਼ਲ ਚੱਲ ਕੇ, ਤੇ ਬਾਈ ਨਾਲ ਕਰਦੇ ਆ ਗੱਲਬਾਤ ਕਿੱਥੇ ਆਪਾਂ ਖੜੇ ਆ, ਕੀ ਇੱਥੇ ਬਾਈ ਹੋਰਾਂ ਨੇ ਤਿਆਰ ਕੀਤਾ ਹਨਾ, ਬਾਈ ਹੋਰਾਂ ਨਾਲ ਕਿਵੇਂ ਡੀਲ ਹੋਈ, ਇੰਨੀ ਦੂਰੋਂ ਚੱਲ ਕੇ ਆਉਣ ਦਾ ਕਾਰਨ ਕੀ ਆ, ਕਿਉਂਕਿ ਆਪਣੇ ਏਰੀਏ ਦੇ ਵਿੱਚ ਵੀ ਨਰਸਰੀਆਂ ਬਹੁਤ ਹੈਗੀਆਂ। ਤੇ ਜਿਹੜੇ ਮਾਲਕ ਨੇ ਇਸ ਘਰ ਦੇ ਬਾਈ ਹੋਰੀ, ਉਹਨਾਂ ਨਾਲ ਵੀ ਗੱਲਬਾਤ ਤੁਹਾਡੀ ਕਰਾਵਾਂਗੇ। ਸਭ ਤੋਂ ਪਹਿਲਾਂ ਬਾਈ ਫੌਜੀ ਨਾਲ ਗੱਲਬਾਤ ਕਰਦੇ ਆਂ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਬਾਈ, ਚੜ੍ਹਦੀ ਕਲਾ।
ਤੇ ਅੱਜ ਬਾਈ ਇੰਨੀ ਦੂਰੋਂ ਸਾਡੇ ਏਰੀਏ 'ਚ ਕਿਵੇਂ ਆਉਣਾ ਹੋਇਆ, ਕੀ ਸਬੱਬ ਬਣਿਆ?
ਬਸ ਬਾਈ ਜੀ, ਬਸ ਇਸ ਤਰ੍ਹਾਂ ਹੀ ਸੀ ਬਾਈ ਬਲਵਿੰਦਰ ਹੋਰੀ ਪਿੰਡ ਜਿਵੇਂ ਆ ਬੱਲੂਆਣਾ ਜੀ ਹਨਾ, ਬਠਿੰਡੇ ਵਾਲਾ ਬੱਲੂਆਣਾ ਆਪਣਾ ਤੁਹਾਡਾ ਇਲਾਕਾ।
ਹਾਂਜੀ ਹਾਂਜੀ ਜੀ ਬਾਈ।
ਬਾਈ ਹੋਰੀ ਆਪਣੇ ਬੰਨੀ ਜਾਂਦੇ, ਉਹਨਾਂ ਦੀਆਂ ਰਿਸ਼ਤੇਦਾਰੀਆਂ ਆਉਂਦੇ ਜਾਂਦੇ ਵੇਂਹਦੇ ਰਹਿੰਦੇ ਆ। ਫਿਰ ਕਹਿੰਦੇ ਬਾਈ ਯਾਰ ਸਾਨੂੰ ਵੀ ਇੱਕ ਵਧੀਆ ਜਿਹਾ ਪਾਰਕ ਬਣਾ ਕੇ ਦਿਓ।
ਹੂੰ ਠੀਕ ਹੈ ਬਾਈ।
ਤੇ ਹੁਣ ਆਪਾਂ ਬਾਈ ਦੇ ਆ ਦੇਖੋ ਇਟਾਲੀਅਨ ਘਾਹ ਲਾਇਆ ਜੀ, ਆ ਬੂਟੇ ਲਾਏ ਆ ਤੇ ਆ ਇੱਧਰ ਗਮਲਿਆਂ 'ਚ ਵੀ ਲਾਏ ਆ, ਦਿਖਾ ਦਿਓ।
ਹਾਂਜੀ
ਇੱਧਰ ਆ ਦੀਵਾਰ ਦੇ ਨਾਲ ਵੀ ਆਪਾਂ ਬੋਤਲ ਪਾਮ ਵੱਡੇ ਲਾਏ ਆ ਜੀ।
ਹਾਂਜੀ।
ਹਾਂਜੀ,
ਇਹ ਕੀ ਹਾਈਟ ਆ ਬਾਈ ਇਹਨਾਂ ਦੀ?
ਇਹ ਹਾਈਟ ਹੋਊਗੀ ਬਾਈ ਜੀ 8-10 ਫੁੱਟ ਆਰਾਮ ਨਾਲ ਹੋਊਗੀ ਜੀ।
ਠੀਕ ਹੈ ਬਾਈ। ਅੱਜ ਪਹਿਲੀ ਵਾਰੀ ਆਏ ਹੋ ਬਾਈ ਇਸ ਕੋਠੀ ਦੇ ਵਿੱਚ?
ਹਾਂ, ਪਹਿਲੀ ਵਾਰੀ ਆਏ ਆ ਜੀ।
ਜਿਵੇਂ ਤੁਸੀਂ ਬਾਈ ਨਰਸਰੀ 'ਚ ਉੱਥੇ ਫਰੂਟ ਪਲਾਂਟ ਵੇਚਦੇ ਹੋ ਹਨਾ, ਉੱਥੇ ਵੀ ਆਪਣੀਆਂ ਕਾਫੀ ਵੀਡੀਓ ਤੁਹਾਡੀਆਂ ਅਪਲੋਡ ਹੋਈਆਂ, ਬਹੁਤ ਪਿਆਰ ਦਿੱਤਾ ਲੋਕਾਂ ਨੇ।
ਹਾਂਜੀ ਬਾਈ। ਹਾਂਜੀ ਜੀ
ਤੇ ਜਿਹੜਾ ਇਹ ਲੈਂਡਸਕੇਪਿੰਗ ਵਾਲਾ ਕੰਮ ਹੈਗਾ, ਘਰਾਂ ਦੇ ਵਿੱਚ ਆਉਣੇ ਹੋ, ਜਿਹੜੇ ਪਾਰਕ ਤਿਆਰ ਕਰਨੇ ਆ ਜਾਂ ਡੈਕੋਰੇਸ਼ਨ ਪਲਾਂਟ ਆ, ਇਹਦਾ ਆਪਣਾ ਕੀ ਸਿਸਟਮ ਹੁੰਦਾ ਜੀ?
ਜੀ। ਹਾਂਜੀ ਹਾਂਜੀ। ਸਿਸਟਮ ਤਾਂ ਐਂ ਆ ਬਾਈ ਜੀ ਵੀ ਜਗ੍ਹਾ ਦੇਖ ਕੇ ਹੈ, ਗਰਾਊਂਡ ਕਿੰਨਾ ਮਰਜ਼ੀ ਹੋਵੇ ਖੇਡਣ ਵਾਲਾ ਜਾਂ ਘਰ ਵਾਲਾ, ਮੰਨ ਲਓ ਜਿਵੇਂ ਘਰਾਂ ਦੇ ਵਿੱਚ ਹੈ, ਜਿੰਨਾ ਵੀ ਮਰਜ਼ੀ ਏਰੀਆ ਹੋਵੇ, 500, 200, 400, ਇਹ ਨਹੀਂ ਵੀ ਜੇ 400 ਫੁੱਟ ਸਕੁਏਅਰ ਫੁੱਟ ਏਰੀਆ ਦਾ ਆਪਾਂ ਤਾਂ ਹੀ ਆਵਾਂਗੇ, ਐਦਾਂ ਦੀ ਕੋਈ ਗੱਲ ਨਹੀਂ।
ਹੂੰ ਜੀ। ਹੂੰ ਜੀ।
ਏਰੀਆ ਕਿੰਨਾ ਮਰਜ਼ੀ ਹੋਵੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ। ਮਾਲਕ ਨੇ ਤੁਹਾਨੂੰ ਜਗ੍ਹਾ ਦਿਖਾਉਣੀ ਹੈ, ਡਿਜ਼ਾਈਨ ਤੁਸੀਂ ਆਪ ਕਰਦੇ ਹੋ।
ਆਪ ਅਸੀਂ ਖੁਦ ਕਰਨਾ ਹੁੰਦਾ ਜੀ।
ਠੀਕ ਹੈ ਬਾਈ।
ਬਾਕੀ ਚੁਆਇਸ ਪੁੱਛ ਲੈਂਦੇ ਆ ਵੀ ਬਾਈ ਬਾਹਰ ਅੰਦਰ ਜਾਂਦੇ ਹੋ, ਬੂਟਿਆਂ ਦਾ ਤਾਂ ਚਲੋ ਨਹੀਂ ਆਮ ਬੰਦੇ ਨੂੰ ਪਤਾ ਲੱਗਦਾ, ਵੀ ਤੁਸੀਂ ਫੋਟੋ ਖਿੱਚ ਲਓ ਜੇ ਤੁਹਾਨੂੰ ਕਿਸੇ ਚੀਜ਼ ਦਾ ਚੰਗਾ ਲੱਗਦਾ ਤਾਂ।
ਠੀਕ ਹੈ ਜੀ।
ਫਿਰ ਉਹ ਬੂਟਾ ਜੇ ਸਾਨੂੰ ਪਤਾ ਲੱਗਦਾ ਵੀ ਦੀਵਾਰ ਨਾਲ ਲਾਉਣਾ ਜਾਂ ਧੁੱਪੇ ਚੱਲੂ ਜਾਂ ਨਾ ਚੱਲੂ, ਕਿੰਨਾ ਫੈਲਾਅ ਹੋਊਗਾ, ਮਤਲਬ ਬੂਟੇ ਨੇ ਕਿੰਨਾ ਵਧਣਾ ਹੈ, ਇਸ ਕਰਕੇ ਅਸੀਂ ਆਪਣੇ ਹਿਸਾਬ ਨਾਲ ਉਹ ਚੀਜ਼ ਸੈੱਟ ਕਰਕੇ ਲਾਉਂਦੇ ਹਾਂ ਜੀ।
ਹਾਂਜੀ। ਠੀਕ ਹੈ ਬਾਈ। ਤੇ ਜਿਹੜੀ ਜਗ੍ਹਾ ਹੈਗੀ ਆ, ਜ਼ਮੀਨ ਆ, ਪਾਣੀ ਆ, ਉਹਦੀ ਕੁਆਲਿਟੀ ਕਿਵੇਂ ਦੀ ਹੋਣੀ ਚਾਹੀਦੀ ਹੈ ਜੀ?
ਜੀ ਪਾਣੀ ਤਾਂ ਜੀ ਵੇਖੋ ਹੋ ਜੇ ਤਾਂ ਨਹਿਰ ਦਾ ਹੋ ਜੇ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਫਿਰ 1 ਜਾਂ 2 ਨੰਬਰ ਪਾਣੀ ਹੋਵੇ, ਇਸ ਤੋਂ ਥੱਲੇ ਪਾਣੀ ਨਾ ਹੋਵੇ।
ਹੂੰ ਠੀਕ ਹੈ ਬਾਈ।
ਜਿਵੇਂ ਆਪਾਂ ਨੂੰ ਪਤਾ ਕੁਝ ਇਲਾਕਿਆਂ ਦੇ ਵਿੱਚ ਪਾਣੀ ਖਰਾਬ ਹੈ ਜੀ, ਹਨਾ। ਉਸ ਤੋਂ ਬਾਅਦ ਜਗ੍ਹਾ ਜਿਵੇਂ ਬਾਈ ਜੀ ਇਹ ਪਾਰਕ ਹੈ, ਇਹ ਜ਼ੀਰੋ ਲੈਵਲ ਹੋਵੇ ਜੀ।
ਹਾਂਜੀ ਹਾਂਜੀ ਹਾਂਜੀ।
ਮਿਸਤਰੀ ਕਿੰਨਾ ਹੀ ਕੁਝ ਕਹੀ ਜਾਵੇ, ਜ਼ੀਰੋ ਲੈਵਲ ਹੋਵੇ।
ਠੀਕ ਹੈ।
ਜ਼ੀਰੋ ਦਾ ਮਤਲਬ ਇਹ ਹੈ ਬਾਈ, ਹਾਂ ਨਿਕਾਸੀ ਜ਼ਰੂਰ ਕੱਢ ਦਿਓ, ਅਸੀਂ ਇਹ ਨਹੀਂ ਕਹਿੰਦੇ ਵੀ ਨਿਕਾਸੀ ਨਾ ਕੱਢੋ, ਕਿਉਂਕਿ ਬਾਰਿਸ਼ਾਂ ਵਗੈਰਾ ਜ਼ਿਆਦਾ ਪੈਂਦੀਆਂ, ਪਾਣੀ ਖੜ੍ਹਨ ਦਾ ਚਾਂਸ ਹੈ, ਤਾਂ ਕੋਈ 3 ਇੰਚੀ ਜਾਂ 4 ਇੰਚੀ ਦਾ ਟੋਟਾ ਕੋਈ ਉਹੋ ਜਿਹਾ ਪਾ ਦਿਓ, ਇੰਚ ਨੀਵਾਂ ਪਾ ਦਿਓ ਪਾਰਕ ਤੋਂ, ਬਾਕੀ ਉੱਚਾ ਪਾ ਦਿਓ, ਪਰ ਪਾਰਕ ਦੇ ਵਿੱਚ ਢਲਾਣ ਬਿਲਕੁਲ ਨਾ ਰੱਖੋ।
ਹਾਂਜੀ। ਹੂੰ ਹੂੰ। ਠੀਕ ਹੈ।
ਚਾਹੇ ਸਾਡੇ ਤੋਂ ਕੰਮ ਕਰਾਓ, ਚਾਹੇ ਕਿਤੋਂ ਵੀ ਕੰਮ ਕਰਾਓ, ਮਿਸਤਰੀ ਜਿੰਨਾ ਮਰਜ਼ੀ ਕਹਿ ਦੇ, ਪਰ ਤੁਸੀਂ ਜ਼ੀਰੋ ਲੈਵਲ ਹੀ ਰੱਖਣਾ ਜਗ੍ਹਾ ਨੂੰ।
ਹਾਂਜੀ। ਹੂੰ।
ਕਾਰਨ ਉਹਦਾ ਇਹ ਬਾਈ ਜੀ, ਇੱਕੋ ਜਿਹਾ ਪਾਣੀ ਲੱਗੂਗਾ ਘਾਹ ਨੂੰ, ਸਾਰਾ ਇੱਕੋ ਜਿਹਾ ਹੀ ਹਰਾ ਭਰਾ ਆਊਗਾ।
ਠੀਕ ਹੈ ਬਾਈ।
ਜੀ
ਬਾਈ ਜਿਵੇਂ ਕੋਠੀਆਂ ਆਪਾਂ ਅੱਜ ਕੱਲ੍ਹ ਚੰਗੇ ਪੈਸੇ ਲਾ ਕੇ ਤਿਆਰ ਕਰਦੇ ਆ ਹਨਾ, ਪਾਰਕ ਵੀ ਬਹੁਤ ਭਰਾ ਬਣਾ ਲੈਂਦੇ ਆ ਜਾਂ ਮਾਲੀਆਂ ਤੋਂ ਬੂਟੇ ਲਵਾ ਲੈਂਦੇ ਆ, ਪਰ ਸਮਾਂ ਪਾ ਕੇ ਕੀ ਆ ਬੂਟੇ ਸੁੱਕਣੇ ਸ਼ੁਰੂ ਹੋ ਜਾਂਦੇ ਆ।
ਜੀ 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 ਜੀ
ਆਪਾਂ ਨੂੰ ਸਹੀ ਕਾਰਨ ਵੀ ਨਹੀਂ ਪਤਾ ਲੱਗਦਾ ਵੀ ਕੀ ਕਾਰਨ ਆ।
ਜੀ
ਜਿਵੇਂ ਕੋਈ ਕਹਿ ਦਿੰਦਾ ਆਪਾਂ ਉਵੇਂ ਦਵਾਈਆਂ ਪਾਈ ਜਾਂਦੇ ਆ, ਕੈਮੀਕਲ ਪਾਈ ਜਾਂਦੇ ਆ ਹਨਾ।
ਜੀ ਜੀ ਹਾਂਜੀ
ਤੇ ਜਿਵੇਂ ਬਾਅਦ ਦੇ ਵਿੱਚ ਜਿਹੜੀ ਪਾਰਕ ਦੀ ਦੇਖਭਾਲ ਹੈਗੀ ਆ, ਉਹਦਾ ਫਿਰ ਕੀ ਸਿਸਟਮ ਹੁੰਦਾ?
ਜੀ।
ਤੁਸੀਂ ਆਉਣੇ ਹੋ, ਦੇਖਦੇ ਹੋ?
ਹਾਂ ਬਾਈ ਜੀ, ਟਾਈਮ ਹੋਵੇ ਤਾਂ ਜ਼ਰੂਰ ਮਾਰਦੇ ਆ ਚੱਕਰ। ਮੰਨ ਲਓ ਆਉਂਦੇ ਜਾਂਦੇ, ਜਿਵੇਂ ਹੁਣ ਬਾਈ ਦੇ ਅਸੀਂ ਕੰਮ ਕਰਕੇ ਗਏ ਆ, ਸਬੱਬੀ ਕੋਈ 25 37 10 ਦਿਨੀ ਮਹੀਨੇ ਨੂੰ 20 ਦਿਨਾਂ ਨੂੰ ਲੰਘਾਂਗੇ ਤਾਂ ਜ਼ਰੂਰ ਘਰੇ ਬਾਈ ਦੇ ਚੱਕਰ ਮਾਰ ਕੇ ਜਾਵਾਂਗੇ।
ਹਾਂਜੀ ਜੀ।
ਘਰਦਿਆਂ ਨੂੰ ਪਤਾ ਲੱਗੇ ਜਾਂ ਨਾ ਲੱਗੇ, ਅਸੀਂ ਵੇਖ ਕੇ ਆਪਦਾ ਵਾਪਸ ਚਲਾ ਜਾਣਾ। ਕੋਈ ਕਮੀ ਪੇਸ਼ੀ ਹੋਈ ਤਾਂ ਦੱਸ ਕੇ ਵੀ ਜਾਵਾਂਗੇ, ਨਹੀਂ ਫੋਨ ਕਰ ਦਿਆਂਗੇ।
ਜਿਵੇਂ ਕਟਿੰਗ ਕਰਵਾਉਣੀ ਹੈ ਕਿਸੇ ਨੇ, ਗਡਾਈ ਕਰਾਉਣੀ ਹੈ, ਤੁਸੀਂ ਕਰ ਦਿੰਦੇ ਹੋ? ਬੰਦਾ ਹੁੰਦਾ ਤੁਹਾਡੇ ਕੋਲ?
ਹਾਂ, ਬੰਦੇ ਹੁੰਦੇ ਆ ਬਾਈ ਜੀ।
ਠੀਕ ਆ ਬਾਈ। ਜਿਵੇਂ ਹੁਣ ਪਾਰਕ ਤਿਆਰ ਕੀਤਾ ਬਈ, ਇੱਥੇ ਕਿਹੜੀ ਵੈਰਾਈਟੀ ਲੱਗੀ ਆ ਤੇ ਹੋਰ ਆਪਣੇ ਕੋਲੇ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਹੁੰਦੀਆਂ?
ਹਾਂਜੀ, ਇਹ ਇਟਾਲੀਅਨ ਘਾਹ ਲਾਇਆ ਜੀ ਬਾਈ। ਸਭ ਤੋਂ ਘਾਹ ਤਾਂ ਆਪਣੇ ਕੋਲੇ ਸਿਲੈਕਸ਼ਨ ਨੰਬਰ 1 ਵੀ ਹੁੰਦਾ ਬਾਈ ਜੀ, ਉਸ ਤੋਂ ਇਲਾਵਾ ਆਪਣੇ ਕੋਲੇ ਗੋਲਫ ਵੀ ਹੁੰਦਾ ਜੀ, ਪਰ ਅਸੀਂ 95% ਘਰਾਂ ਦੇ ਵਿੱਚ ਬਾਈ ਜੀ ਇਟਾਲੀਅਨ ਘਾਹ ਹੀ ਲਾਉਂਦੇ ਹਾਂ।
ਜੀ ਜੀ। ਇਹਦੀਆਂ ਕੀ ਵਿਸ਼ੇਸ਼ਤਾਵਾਂ ਹੈਗੀਆਂ ਜੀ?
ਵਿਸ਼ੇਸ਼ਤਾਵਾਂ ਇਹ ਬਾਈ ਜੀ, ਇੱਕ ਤਾਂ ਕਟਾਈਆਂ ਸਾਰੇ ਸਾਲ ਦੀਆਂ ਚਾਰ ਹੈ, ਇੱਕ ਇਹ 24 ਘੰਟੇ ਹਰਾ ਭਰਾ ਰਹਿੰਦਾ ਜੀ, ਪਲੱਸ ਇਹਦੇ ਵਿੱਚ ਹੀ ਸੌਫਟ ਹੀ ਬਹੁਤ ਹੁੰਦਾ ਇਹ।
ਹਾਂਜੀ। ਹੂੰ। ਜੀ।
ਜਿੱਦਾਂ ਤੁਸੀਂ ਆਰਟੀਫਿਸ਼ਲ ਦੇਖਦੇ ਹੋ, ਇਦਾਂ ਹੀ ਇਹ ਚੀਜ਼ ਹੈ। ਚੱਲ ਕੇ ਦੇਖੋਗੇ, ਉੱਪਰ ਬੈਠੋਗੇ, ਅਸੀਂ ਇੰਨਾ ਕੁ ਸਾਨੂੰ ਮੈਨੂੰ ਇੰਨੀ ਕੁ ਤਸੱਲੀ ਹੈ ਵੀ ਇਸ ਘਾਹ ਦੇ ਉੱਤੇ ਅਗਰ ਤੁਸੀਂ ਕੱਲ ਬਿਨਾਂ ਥਾਲੀ ਤੋਂ ਵੀ ਰੋਟੀ ਰੱਖ ਲਓ ਨਾ, ਤਾਂ ਬੁਰਾ ਨਹੀਂ ਲੱਗੂਗਾ, ਵਧੀਆ ਲੱਗੂਗਾ ਜੀ।
ਅੱਛਾ। ਹੂੰ। ਜੀ ਜੀ।
ਇੰਨੀ ਸੌਫਟਨੈਸ ਤੇ ਬਹੁਤ ਵਧੀਆ ਪੋਲਾ ਘਾਹ ਹੁੰਦਾ। ਕਈ ਕਹਿ ਦਿੰਦੇ ਵੀਰ ਵੀ ਇਹ ਗੱਦੀ ਘਾਹ ਹੋਵੇ, ਗੱਦੀ ਘਾਹ ਸਾਰੇ ਹੀ ਹੁੰਦੇ ਜੀ, ਸਿਲੈਕਸ਼ਨ ਵੀ ਗੱਦੀ ਘਾਹ ਹੀ ਹੁੰਦਾ ਜੇ ਉਹਦੀ ਸਹੀ ਸਾਂਭ ਸੰਭਾਲ ਹੋਵੇ ਤਾਂ ਜੀ।
ਹੂੰ। ਜੀ
ਮਾੜਾ ਨਹੀਂ ਹੈ, ਪਰ ਉਹ ਕੀ ਬਈ ਉਹਦੀਆਂ ਖਰਚੇ ਜ਼ਿਆਦਾ, ਕਟਾਈ ਜ਼ਿਆਦਾ, ਉਹੋ ਜਿਹੀ ਕੁਆਲਿਟੀ ਹੈ ਜਿਹੋ ਜਿਹੀ ਉਹ ਚੀਜ਼ ਹੈ।
ਜੀ ਬਾਈ।
ਅਸੀਂ ਮਾੜਾ ਨਹੀਂ ਕਹਿੰਦੇ, ਸਿਲੈਕਸ਼ਨ ਨੰਬਰ 1 ਵੀ ਘਾਹ ਠੀਕ ਹੈ।
ਹੂੰ।
ਕਾਰਨ ਹੈ ਬਈ ਇੱਕ ਤਾਂ ਪਿਓਰ ਹੋਵੇ, ਉਹ 'ਚ ਕਈ ਵਾਰੀ ਦੇਸੀ ਵੀ ਹੁੰਦਾ ਮਿਕਸ, ਪਲੱਸ ਉਹ ਵਾਧਾ ਬਹੁਤ ਆ, ਉਹਦੀਆਂ ਕਟਾਈਆਂ ਬਹੁਤ ਆ ਬਈ।
ਹੂੰ।
ਮੰਨ ਲਓ ਜਿਵੇਂ ਸਪੋਜ਼ ਕਰੋ ਬਾਈ ਜੀ ਦਾ ਖਰਚਾ ਲਾ ਲਓ ਵੀ 500 ਫੁੱਟ ਸਕੁਏਅਰ ਫੁੱਟ ਪਾਰਕ ਹੈ ਜੀ, ਜੇ ਆਪਾਂ ਇਹ 12 ਤੋਂ ਅਸੀਂ 16 ਕਟਾਈਆਂ ਕਹਿੰਦੇ ਹਾਂ ਸਾਲ ਦੀਆਂ, ਜੇ ਬਾਈ ਜੀ ਇਹਦੇ ਵਿੱਚ ਜੇ ਆਪਾਂ 500 ਰੁਪਈਆ ਵੀ ਦਈਏ ਤਾਂ ਬਾਈ 5-7 ਹਜ਼ਾਰ ਰੁਪਇਆ ਤਾਂ ਆਪਣਾ ਸਿਰਫ ਕਟਾਈ ਕਟਾਈ ਦਾ ਹੀ ਬਣ ਗਿਆ ਜੀ।
ਜੀ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਇਸੇ ਕਰਕੇ ਬਈ ਇਹ ਥੋੜ੍ਹਾ ਜਿਹਾ ਘਾਹ ਲਾਉਣ 'ਚ ਵੀ ਮਹਿੰਗਾ ਪੈਂਦਾ, ਪਰ ਸਾਰੀ ਉਮਰ ਸਸਤਾ ਪੈਂਦਾ। ਹੁਣ ਦੇਖੋ ਕਿੱਥੇ 6-7 ਹਜ਼ਾਰ ਰੁਪਇਆ ਕਟਾਈ ਦਾ, ਕਿੱਥੇ 2000 ਰੁਪਇਆ, ਚਾਰ ਹੀ ਕਟਾਈਆਂ ਇਹਦੀਆਂ ਸਾਲ ਦੀਆਂ ਜੀ।
ਠੀਕ ਹੈ ਬਾਈ। ਤੇ ਬਾਈ ਥੋੜੇ ਜਿਹੇ ਰੇਟ ਦੱਸੋਗੇ, ਜਿਵੇਂ ਪਾਰਕਾਂ ਦੇ ਰੇਟ ਹੈਗੇ ਕੀ ਹੁੰਦੇ ਆ ਹਨਾ?
ਪਾਰਕਾਂ ਦੇ ਬਾਈ ਜੀ ਘਾਹ ਦਾ ਰੇਟ ਤਾਂ ਏਰੀਏ ਦੇ ਹਿਸਾਬ ਨਾਲ ਹੁੰਦਾ ਜੀ।
ਹੂੰ।
ਸਾਡਾ ਇਹ ਹੈ ਜੀ, ਜੇ ਤਾਂ ਮੰਨ ਲਓ 1000 ਫੁੱਟ ਜਾਂ ਉਹ ਤੋਂ ਪਲੱਸ ਆ ਤਾਂ ਸਾਡਾ ਰੇਟ ਘੱਟ ਹੈ। ਇਹ ਨਹੀਂ ਵੀ ਉਹਦਾ ਵੀ ਓਨਾ ਹੀ ਲਵਾਂਗੇ ਤੇ 500 400 ਫੁੱਟ ਦਾ ਵੀ ਓਨਾ ਹੀ ਲਵਾਂਗੇ।
ਜੀ
ਰਹੀ ਗੱਲ ਬੂਟਾਂ ਦੀ ਬਾਈ ਜੀ, ਬੂਟਾਂ ਦੀ ਆ ਜਿਵੇਂ ਹੁਣ ਟਪੋਰੀਆਂ ਲਾਈਆਂ ਬਾਈ ਜੀ ਹਨਾ, ਜਿਵੇਂ ਆਹ ਟਪੋਰੀ ਲੱਗੀ ਹੈ ਜੀ, ਇਹਨੂੰ ਅਸੀਂ ਕਾਪਰ ਟਪੋਰੀ ਕਹਿੰਦੇ ਜੀ, ਹਲਕੀ ਜਿਹੀ ਲਾਲ ਧਾਤ ਮਾਰਦੀ ਹੈ।
ਜੀ। ਹਾਂਜੀ ਹਾਂਜੀ। ਜੀ ਜੀ
ਇਹ ਲਗਭਗ ਜੀ 4-5 ਫੁੱਟ ਦਾ ਬੂਟਾ ਜੀ ਅਸੀਂ 400 ਰੁਪਏ ਦਾ ਸੇਲ ਕਰਦੇ ਹਾਂ।
ਜੀ ਬਾਈ।
ਉਸ ਤੋਂ ਬਾਅਦ ਉਹ ਸਾਹਮਣੇ ਗੋਲਡਨ ਲੱਗੀ ਹੈ ਜੀ 5-6 ਫੁੱਟ ਦੀ, ਉਹ ਵੀ 400 ਰੁਪਏ ਦੀ ਹੈ।
ਹਾਂਜੀ।
ਕੈਜ਼ੂਰੀਨਾ ਬਾਈ ਜੀ, ਇਹ ਵੀ 400 ਰੁਪਏ ਦੀ ਹੈ। ਉਸ ਤੋਂ ਬਾਅਦ ਆ ਪੈਨਸਲਾਂ ਆ ਗਈਆਂ 4 ਫੁੱਟ ਦੀਆਂ, ਇਹ 250 ਰੁਪਏ ਦੀ ਹੈ ਜੀ।
ਜੀ। ਹਾਂਜੀ। ਜੀ।
ਉਸ ਤੋਂ ਬਾਅਦ ਬਾਈ ਜੀ ਆ ਜਿਵੇਂ ਬਿਸਮਾਰਕੀ ਆ ਗਿਆ ਜੀ ਵੱਡਾ, ਇਹ ਬਿਸਮਾਰਕੀ ਬਾਈ ਸਾਡੇ ਕੋਲੇ 1000 ਰੁਪਏ ਤੋਂ ਲੈ ਕੇ ਲਗਭਗ 3500 4000 ਉਸ ਤੋਂ ਵੱਡਾ ਵੀ ਆਉਂਦਾ 5000 ਤੱਕ, ਉਹ ਵੀ ਹੁੰਦੇ ਆ ਜੀ।
ਹਾਂਜੀ। ਜੀ। ਅੱਛਾ ਜੀ।
ਉਸ ਤੋਂ ਬਾਅਦ ਜਿਵੇਂ ਆ ਪਾਮ ਦੀਆਂ ਵੈਰਾਈਟੀਆਂ ਆ ਗਈਆਂ ਜੀ, ਰੈਫਿਸ਼ ਆ ਗਿਆ, ਕੰਗੀ ਪਾਮ ਆ ਗਿਆ, ਆ ਫੋਨਿਕਸ ਪਾਮ ਆ ਗਿਆ ਜੀ, ਗੋਲਡਨ ਸਾਈਪਰਸ ਆ ਗਿਆ ਜੀ, ਜਿਵੇਂ ਐਰੋਕੇਰੀਆ ਆ ਸਾਰੇ ਬਾਈ ਜੀ।
ਹਾਂਜੀ। ਜੀ ਜੀ।
ਜੇ ਉੱਥੋਂ ਲੈ ਕੇ ਇੱਥੋਂ ਤੱਕ ਦੇਖੀਏ ਤਾਂ ਇੱਕ ਆਹ ਕੰਗੀ ਪਾਮ ਨੂੰ ਛੱਡ ਕੇ ਸਾਰੇ ਬੂਟੇ 400 ਰੁਪਏ ਦੀ ਰੇਂਜ ਤੇ ਆ
ਹੂੰ। ਬਾਈ ਜਿਵੇਂ ਕੋਠੀਆਂ ਦਾ ਆਪਣਾ ਏਰੀਆ ਬਹੁਤ ਹੁੰਦਾ, ਚਾਰ ਦੀਵਾਰੀ ਕਾਫੀ ਬਣ ਜਾਂਦੀ ਹੈ ਹਨਾ, ਤੇ ਚਾਰ ਦੀਵਾਰੀ ਦੇ ਨਾਲ ਨਾਲ ਆਪਾਂ ਕਿਹੜੇ ਕਿਹੜੇ ਪਲਾਂਟ ਜ਼ਿਆਦਾ ਲਾਉਣੇ ਆ?
ਜੀ।
ਜਿਵੇਂ ਪਾਮ ਹੋ ਗਏ ਇੱਕ ਤਾਂ, ਹੋਰ ਕੀ?
ਜਿਵੇਂ ਆ ਹੋ ਗਏ ਬਾਈ ਜੀ ਬੋਤਲ ਪਾਮ ਹਨਾ ਜੀ, ਬਾਈ ਨੇ ਕਿਹਾ ਯਾਰ ਸਾਨੂੰ ਆ ਸੋਹਣੇ ਲੱਗਦੇ ਆ।
ਹਾਂਜੀ। ਜੀ।
ਜੇ ਅਸੀਂ ਬਾਈ ਜੀ ਟਰਮੀਨੇਲੀਆ ਲਾਉਣੇ ਆ ਤਾਂ ਟਰਮੀਨੇਲੀਆ ਉਹ ਜਿਹਨੂੰ ਆਪਣੇ ਟਾਹਲੀਆਂ ਵੀ ਕਹਿ ਦਿੰਦੇ ਆ, ਮਲੋਟ ਸ਼ੀਸ਼ੀ ਵਾਲੇ ਪੈਲਸ ਦੇ ਵਿੱਚ ਜ਼ਿਆਦਾ ਉਹ ਲੱਗੀਆਂ ਹੋਈਆਂ ਪੁਰਾਣੀਆਂ ਆਪਣੇ ਏਰੀਏ 'ਚ।
ਹਾਂਜੀ। ਹਾਂਜੀ। ਜੀ ਜੀ ਜੀ।
ਉਹ ਬਾਈ ਜੀ ਚਾਰ ਚੁਫੇਰੇ ਛਤਰੀ ਬਣਾਉਂਦਾ, ਪਰ ਇਹ ਦੀਵਾਰ ਨੇੜੇ ਹੋਣੇ ਕਰਕੇ ਉਹ ਚੀਜ਼ ਨਹੀਂ ਲਾਈ ਅਸੀਂ।
ਹਾਂਜੀ। ਠੀਕ ਹੈ ਬਾਈ।
ਬਾਈ ਦੀ ਚੋਇਸ ਸੀ ਵੀ ਯਾਰ ਅਸੀਂ ਯਾਰ ਬੋਤਲ ਪਾਮ ਲਾਉਣੇ ਆ, ਸੋਹਣੇ ਲੱਗਦੇ ਆ, ਤੇ ਆਪਾਂ ਇਹ ਚੀਜ਼ ਲਾਈ ਹੈ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ
ਤੇ ਜਿਵੇਂ ਕਿਸੇ ਨੇ ਬਾਈ ਤਿਆਰ ਕਰਵਾਉਣਾ ਤੁਹਾਡੇ ਤੋਂ ਪਾਰਕ ਆ ਜਾਂ ਕੋਠੀ ਦਾ ਸਾਰਾ ਕੰਮ ਕਰਾਉਣਾ, ਤੇ ਫਿਰ ਤੁਸੀਂ ਕਿੰਨੀ ਕੁ ਦੂਰ ਤੱਕ ਜਾਂਦੇ ਹੋ ਆਪਣੀ ਲੋਕੇਸ਼ਨ ਤੋਂ, ਅਬੋਹਰ ਤੋਂ?
ਹਾਂਜੀ, ਸੰਗਰੂਰ ਤੱਕ ਤਾਂ ਅਸੀਂ ਜਾਂਦੇ ਹੀ ਆ ਜੀ। ਹੁਣ ਇਸ ਤੋਂ ਬਾਅਦ ਸੰਗਰੂਰ ਕੰਮ ਕਰਾਂਗੇ 7-8 ਤਰੀਕ ਦੇ ਵਿੱਚ ਤੋਂ ਪਹਿਲਾਂ ਪਹਿਲਾਂ ਜੀ।
ਅੱਛਾ। ਹਾਂਜੀ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਜੀ ਆਪਣਾ?
ਬਾਈ ਜੀ ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ, ਪਿੰਡ ਬੱਲੂਆਣਾ, ਜ਼ਿਲ੍ਹਾ ਬਠਿੰਡਾ ਪੈਂਦਾ ਜੀ ਆਪਾਂ ਨੂੰ।
ਹਾਂਜੀ। ਤੇ ਬਾਈ ਹੋਰਾਂ ਨਾਲ ਬਾਈ ਕਿਵੇਂ ਮੇਲ ਮਿਲਾਪ ਹੋਏ, ਇੰਨੀ ਦੂਰੋਂ ਤੁਸੀਂ ਬੁਲਾਇਆ ਇਹਨਾਂ ਨੂੰ?
ਬਾਈ ਇੱਥੋਂ ਨਾ ਬਾਈ ਮੇਰਾ ਲਿਹਾਜੀ ਆ ਮੁੰਡਾ ਅਵਤਾਰ ਸਿੰਘ, ਉਹ ਕੈਨੇਡਾ ਤੋਂ ਵਾਪਸ ਆਏ ਹੋਏ।
ਹਾਂਜੀ।
ਉਹਨਾਂ ਦੀ ਕੋਈ ਜਾਣ ਪਛਾਣ ਸੀ ਬਾਈ ਨਾਲ, ਇਹਨਾਂ ਦੀ ਅਬੋਹਰ ਵਾਲਿਆਂ ਨਾਲ, ਤੇ ਉਹਨਾਂ ਨੇ ਮੈਨੂੰ ਗਾਈਡ ਕਰਿਆ।
ਜੀ ਜੀ।
ਮੈਂ ਪਹਿਲਾਂ ਬਠਿੰਡੇ ਵੀ ਗਿਆ, ਇੱਥੇ ਕਈ ਨਰਸਰੀਆਂ 'ਚ। ਇੱਕ ਤਾਂ ਬਾਈਆਂ ਦਾ ਰੇਟ ਅੱਧਾ ਹੀ ਆ ਸਮਝ ਲਓ ਸਾਡੇ ਬਠਿੰਡੇ ਨਾਲੋਂ, ਤੇ ਇੱਕ ਬਾਈ ਇਹਨਾਂ ਕੋਲ ਕੁਆਲਿਟੀ ਬਹੁਤ ਵਧੀਆ, ਨਾਲੇ ਤਾਂ ਰੇਟ ਅੱਧਾ, ਨਾਲੇ ਕੁਆਲਿਟੀ ਬਹੁਤ ਵਧੀਆ।
ਹੂੰ। ਹਾਂਜੀ।
ਬਾਕੀ ਬਾਈ ਇਨਸਾਨ ਬਹੁਤ ਵਧੀਆ ਯਾਰ, ਸਾਰੀਆਂ ਗੱਲਾਂ ਛੱਡ ਕੇ ਇਕੱਲਾ ਪੈਸਾ ਕਿਸੇ ਦੇ ਨਾਲ ਨਹੀਂ ਜਾਂਦਾ।
ਠੀਕ ਹੈ ਬਾਈ। ਹਾਂ। ਹਾਂਜੀ। ਹਾਂਜੀ।
ਬਾਕੀ ਸਿਰੇ ਜਾਣ ਵਾਲਾ ਇਨਸਾਨ ਹੈ ਨਹੀਂ। ਇੱਕ ਵਾਰੀ ਬਾਈ ਨੂੰ ਜ਼ਰੂਰ ਮਿਲੋ, ਮੈਂ ਤਾਂ ਇਹ ਗੱਲ ਕਹਿਣਾ ਗਾ। ਜਿਹੜੀ ਵੀ ਚੀਜ਼ ਦੀ ਲੋੜ ਆ ਬਾਈ ਨਾਲ ਕਨੈਕਟ ਕਰੋ ਯਾਰ।
ਹਾਂਜੀ। ਠੀਕ ਹੈ ਬਾਈ।
ਹਾਂ,
ਤੇ ਆਪਾਂ ਫਿਰ ਬਾਈ ਕਦੋਂ ਮਿਲੇ ਸੀ ਤੇ ਕਿੰਨੇ ਦਿਨਾਂ 'ਚ ਬਾਈ ਹੋਰਾਂ ਨੇ ਆ ਤੁਹਾਡਾ ਕੰਮ ਡਨ ਕਰ?
ਇਹ ਵੀਰੇ ਹਫ਼ਤਾ ਕੁ ਲਾਤਾ ਬਾਈ ਨੇ, ਇਹਨਾਂ ਕੋਲੇ ਆਰਡਰ ਬੁੱਕ ਹੁੰਦੇ ਨਾ, ਪਹਿਲਾਂ ਹਫ਼ਤਾ ਕੁ ਦਾ ਲਿਆ ਸਾਥੋਂ ਸਮਾਂ, ਹਫ਼ਤੇ ਕੇ ਬਾਅਦ ਸਾਡੀ ਸੰਤੁਸ਼ਟੀ ਕਰਾਤੀ ਬਾਈ ਨੇ।
ਹਾਂਜੀ। ਠੀਕ ਹੈ।
ਜਿਹੜੀ ਚੀਜ਼ ਅਸੀਂ ਕਰਕੇ ਆਏ ਸੀ ਬੁੱਕ ਸਮਝ ਲਓ ਉਹੀ ਭੇਜੀ ਆ ਬਾਈ।
ਜਿਵੇਂ ਤੁਸੀਂ।
ਅਸੀਂ ਤਾਂ ਤਸੱਲੀ ਕਰਕੇ ਸਾਰੇ ਧੱਕੇ ਖਾ ਕੇ ਹੀ ਬਾਈ ਕੋਲੇ ਗਏ ਸੀ, ਸਾਨੂੰ ਅੱਧਾ ਰੇਟ ਹੀ ਮਿਲਿਆ ਬਾਈ ਤੋਂ।
ਠੀਕ ਹੈ ਬਾਈ। ਹੂੰ। ਠੀਕ ਹੈ।
ਤੇ ਬਾਕੀ ਮਾਣ ਤਾਣ ਵੀ ਫੁੱਲ ਕਰਦਾ ਵਿਚਾਰਾ, ਸਿਰੇ ਜਾਣ ਵਾਲਾ ਬੰਦਾ ਹੀ ਹੈ ਨਹੀਂ ਹੈ।
ਸਾਰਾ ਇਹ ਪਾਰਕ ਤਿਆਰ ਕਰਵਾਇਆ ਹਨਾ ਬਾਈ ਤੋਂ।
ਹਾਂਜੀ ਹਾਂਜੀ ਬਾਈ ਜੀ।
ਹੁਣ ਫਿਰ ਬਈ ਆਪਣਾ ਇੱਧਰ ਪਾਰਕ ਵੀ ਤਿਆਰ ਹੋ ਗਿਆ, ਪਲਾਂਟ ਵੀ ਸਾਰੇ ਲੱਗ ਗਏ, ਕੰਮ ਡਨ ਹੋ ਗਿਆ ਅੱਜ ਇੱਕ ਦਿਨ ਚ ਹੀ।
ਹਾਂਜੀ ਹਾਂਜੀ ਹਾਂਜੀ, ਹਾਂ ਡਨ ਆ ਬਾਈ ਜੀ। ਹਾਂਜੀ ਹਾਂਜੀ। ਬਾਕੀ ਜੇ ਤੁਹਾਨੂੰ ਬਾਅਦ ਚ ਵੀ ਸਮੱਸਿਆ ਆਉਂਦੀ ਆ, ਬਾਈ ਵਰਗੇ ਨਾਲ ਖੜੇ ਆ, ਤੁਸੀਂ ਇਹਨਾਂ ਨੂੰ ਫੋਨ ਨੰਬਰ ਉੱਤੇ ਗੱਲ ਵੀ ਕਰ ਸਕਦੇ ਹੋ, ਤੁਹਾਡੀ ਗੱਲ ਸੁਣਨਗੇ ਬਾਅਦ ਚ ਵੀ ਇਹ।
ਠੀਕ ਹੈ ਬਾਈ। ਹੂੰ। ਆਪਣੀ ਕੋਠੀ ਇਹ ਬਈ ਕਿਹੜੇ ਰੋਡ ਤੇ ਆ? ਨੇੜੇ ਵਾਲਾ ਕੋਈ ਦੇਖਣਾ ਚਾਹੁੰਦਾ?
ਆਪਣਾ ਬਾਈ ਪਿੰਡ ਬੱਲੂਆਣਾ, ਦਾਣਾ ਮੰਡੀ ਦੇ ਨਾਲ ਹੀ ਬੱਸ ਸਟੈਂਡ ਦੇ ਨਾਲ ਆਪਣਾ ਘਰ ਆ, ਤੇ ਸੀਮੈਂਟ ਦੀ ਆਪਣੀ ਦੁਕਾਨ ਆ ਫਰਿਆਦ ਸੀਮੈਂਟ ਸਟੋਰ ਦੇ ਨਾਂ ਤੇ, ਬੱਲੂਆਣੇ ਜੀ ਬੱਸ ਸਟੈਂਡ ਤੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਬਾਈ, ਧੰਨਵਾਦ ਜੀ।
Okay sir.
ਲਓ ਵੀ ਦੋਸਤੋ, ਜਿਹੜੇ ਕੋਈ ਨੇੜੇ ਵਾਲੇ ਭਰਾ ਹੈਗੇ ਆ ਹਨਾ, ਦੇਖਣਾ ਚਾਹੁੰਦੇ ਆ ਤਾਂ ਤੁਸੀਂ ਬੱਲੂਆਣੇ ਦੇਖ ਸਕਦੇ ਹੋ ਬਾਈ ਦਾ।
ਜੀ ਬਾਈ।
ਇਹਨਾਂ ਦਿਨਾਂ ਦੇ ਵਿੱਚ ਕੀ ਅਪਡੇਟ ਹੁੰਦੀਆਂ ਬਾਈ ਤੁਹਾਡੇ ਕੋਲ?
ਬਸ ਜੀ ਅਸੀਂ ਜਿਵੇਂ ਹੁਣ ਫਲਦਾਰ ਬੂਟੇ ਸੀ ਬਾਈ ਜੀ, 2-4 ਦਿਨ ਹੀ ਦੇਵਾਂਗੇ, ਬਸ ਬੰਦ ਕਰ ਦਿਆਂਗੇ।
ਹੂੰ। ਬੰਦ ਆ ਜੀ।
ਹਾਂਜੀ, ਪਾਰਕਾਂ ਦਾ ਵੀ ਬਸ ਲਾਸਟ 10 ਅਪ੍ਰੈਲ ਜੀ।
ਇਸ ਤੋਂ ਬਾਅਦ ਕੋਈ ਘਾਹ ਨਹੀਂ, ਕੋਈ ਬੂਟਾ ਨਹੀਂ।
ਠੀਕ ਹੈ ਜੀ।
ਹਾਂ, ਕੋਈ ਗਮਲਿਆਂ ਵਾਲੀ ਕੋਈ ਆਈਟਮ ਥੋੜ੍ਹੀ ਬਹੁਤੀ ਚਾਹੀਦੀ ਆ ਲੈ ਜਾਓ।
ਹੂੰ
ਜਿੰਨੇ ਵੀ ਗਮਲੇ ਮੰਨ ਲਓ ਧੁੱਪੇ ਪਏ ਆ, 31 ਮਾਰਚ ਨੂੰ ਸਾਰੇ ਗਮਲੇ ਬਈ ਜਾਂ ਤਾਂ ਛਾਵੇਂ ਕਰ ਦਿਓ ਜਾਂ ਮੰਨ ਲਓ ਉਹਨਾਂ ਦੇ ਉੱਤੇ ਛਾਂ ਕਰ ਦਿਓ, ਨੈੱਟ ਵਗੈਰਾ।
ਹੂੰ ਇਹ ਗਮਲੇ ਵੀ ਤੁਸੀਂ ਆਪ ਹੀ ਤਿਆਰ ਕਰਦੇ ਹੋ ਬਈ?
ਹਾਂਜੀ ਬਾਈ, ਹਾਂਜੀ, ਸੀਮੈਂਟ ਦੇ ਗਮਲੇ ਵੀ ਤਿਆਰ ਕਰਦੇ ਬਾਈ ਜੀ।
ਉੱਥੇ ਕਰ ਦਿੰਦੇ ਆ। ਇਹ ਜਿਹੜਾ ਬ੍ਰੇਕ ਹੈਗਾ ਹੁਣ ਫਿਰ ਆਪਣਾ ਕਿੰਨੇ ਮਹੀਨਿਆਂ ਦਾ ਬ੍ਰੇਕ ਹੁੰਦਾ, ਦੁਬਾਰਾ ਸਟਾਰਟਿੰਗ ਕਦੋਂ ਆ?
ਇਹ ਚੱਲ ਪੂਆ ਬਾਈ ਜੀ ਵੀ ਮੰਨ ਲਓ ਜਿਵੇਂ ਵਿਸਾਖੀ ਤੋਂ ਲੈ ਕੇ ਮਤਲਬ ਅੱਧਾ ਅਪ੍ਰੈਲ ਤੋਂ ਮਈ, ਜੂਨ, ਜੁਲਾਈ, ਜਿੰਨਾ ਚਿਰ ਚੰਗੇ ਮੀਂਹ ਨਹੀਂ ਪੈਂਦੇ, ਲਗਭਗ 3 ਕੁ ਮਹੀਨੇ ਜੀ, 2.5-3 ਮਹੀਨੇ।
ਹੂੰ ਠੀਕ ਠੀਕ ਹੈ ਜੀ।
ਜਦੋਂ ਮੀਂਹ ਪੈਣ ਲੱਗ ਗਏ ਦੁਬਾਰਾ ਫੇਰ ਸਟਾਰਟ ਹੋ ਜਾਊਗਾ ਜੀ। ਹਾਂ ਬਾਈ ਜੀ, ਇਹ ਬੱਬੂ ਬਾਈ ਜੀ ਇੱਥੇ ਬੱਲੂਆਣੇ ਤੋਂ ਹੀ, ਇਹ ਬਾਈ ਦਾ ਨਾਲ ਹੀ ਆ ਜਾਂਦਾ।
ਜੀ ਬਾਈ।
ਜਿਵੇਂ ਅੱਜ ਆਪਾਂ ਬੂਟੇ ਲੈ ਕੇ ਆਏ ਆ ਜੀ, ਵੈਸੇ ਬਾਈ ਨੂੰ ਸ਼ੌਂਕ ਬਹੁਤ ਆ ਜੀ।
ਹਾਂਜੀ ਹਾਂਜੀ।
ਆ ਦੇਖੋ ਪਹਿਲਾਂ ਦੇ ਵੀ ਲੱਗੇ ਹੋਏ ਆ ਬੂਟੇ।
ਜੀ ਜੀ।
ਹਾਂ ਦੇਖੋ ਦੂਰ ਤਾਈਂ ਉਹ ਘਾਹ ਵੀ ਪਰਲੇ ਪਾਸੇ ਲੱਗਿਆ ਹੋਇਆ ਬਾਈ ਦਾ।
ਹਾਂਜੀ
ਬਾਕੀ ਜਗ੍ਹਾ ਦੇ ਮੁਤਾਬਕ ਵੀ ਫਿਰ ਵੀ ਬਹੁਤ ਸੋਹਣਾ ਬਣਿਆ ਹੋਇਆ ਜਿਵੇਂ ਆਪਾਂ ਕਹਿ ਦਈਏ ਜੀ।
ਜੀ ਬਾਈ।
ਹਾਂਜੀ ਬਾਈ ਹੋਰਾਂ ਨੂੰ ਅੱਜ ਆਪਾਂ ਲੈ ਕੇ ਆਏ ਜੀ, ਜਿਵੇਂ ਆਹ ਬੂਟੇ ਟਪੋਰੀਆਂ ਦੇ ਆ ਜੀ, ਟਪੋਰੀਆਂ ਦੇ ਹੋ ਗਏ ਜੀ, ਆਹ ਛਾਂ ਵਾਲੇ ਬੂਟੇ ਜੀ, ਆ ਐਰਿਕਾ ਪਾਮ।
ਬਾਈ ਹੋਰਾਂ ਨੂੰ ਕੀ ਦਿੱਤਾ ਜੀ ਅੱਜ? ਹਾਂਜੀ ਜੀ।
ਉਸ ਤੋਂ ਬਾਅਦ ਆਹ ਟਪੋਰੀਆਂ ਹੋ ਗਈਆਂ ਜੀ, ਆਹ ਟਰਮੀਨੇਲੀਆ ਹੋ ਗਿਆ ਜੀ, ਫਰੂਟ ਦੇ ਬੂਟੇ ਆ 3-4 ਵਿੱਚ ਜੀ।
ਹਾਂ, ਹੁਣ ਦਵਾਈ ਪਾਈ ਹੈ ਯਾਰ ਹੁਣ ਸਾਰਿਆਂ ਨੂੰ।
ਫਿਰ ਆਹ ਵੱਡੇ ਬੋਤਲ ਪਾਮ ਜਿਹੜੇ ਬਾਈ ਦੇ ਲਾਏ ਆ, ਉਹ ਹੀ ਬੋਤਲ ਪਾਮ ਹੈ ਜੀ।
ਠੀਕ ਹੈ ਬਾਈ।
ਹਾਂਜੀ
ਬਾਈ ਜਿਵੇਂ ਇੰਨੀ ਦੂਰੋਂ ਤੁਸੀਂ ਆਉਣੇ ਹੋ ਹਨਾ, ਜਿਹੜਾ ਤੇਲ ਦਾ ਖਰਚਾ ਵੀ ਹੁੰਦਾ, ਗੱਡੀ ਵੀ ਆਉਣੀ ਆ ਤੇ ਨਾਲ ਤੁਸੀਂ ਲੇਬਰ ਵੀ ਲੈ ਕੇ ਆਏ ਹੋ, ਇਹ ਫਿਰ ਕਿਵੇਂ ਕਵਰ ਕਰਦੇ ਹੋ ਬਾਈ?
ਹਾਂਜੀ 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 ਹਾਂਜੀ। ਇਹ ਕਵਰ ਆਏ ਹੁੰਦਾ ਬਾਈ ਜੀ ਵੀ ਜਿਹੜਾ ਤਾਂ ਹੁੰਦਾ ਘਾਹ ਦਾ, ਘਾਹ ਲਾਉਣੇ ਆ, ਘਾਹ ਦੇ ਤਾਂ ਵਿੱਚੇ ਪੈਸੇ ਹੁੰਦੇ ਆ ਲੇਬਰ ਦੇ, ਅਸੀਂ ਰੇਟ ਉਸੇ ਹਿਸਾਬ ਨਾਲ ਲਾਉਣੇ ਆ।
ਹਾਂਜੀ। ਠੀਕ ਹੈ ਜੀ। ਜੀ।
ਜਿਹੜੇ ਕੋਈ ਬੰਦੇ ਨਾਲ ਇੱਕ ਦੋ ਬੰਦੇ ਜਾਂ ਤਿੰਨ ਜਾਂ ਚਾਰ ਬੰਦੇ ਅਲੱਗ ਕੰਮ ਕਰਦੇ ਆ, ਉਹਦਾ ਅਲੱਗ ਹੁੰਦਾ ਜੀ।
ਹਾਂਜੀ।
ਵਹੀਕਲ ਦਾ ਸਿਰਫ ਤੇਲ ਖਰਚਾ ਹੁੰਦਾ ਜੀ, ਕਿਰਾਇਆ ਨਹੀਂ ਲੈਂਦੇ ਜੀ, ਸਿਰਫ ਡੀਜ਼ਲ ਖਰਚਾ
ਅੱਛਾ ਬਾਈ। ਜਿਵੇਂ ਬਾਈ ਨੇ ਕਿਹਾ ਵੀ ਡੀਜ਼ਲ ਖਰਚਾ ਪਾ ਕੇ ਵੀ ਸਾਨੂੰ ਬੂਟੇ ਬਹੁਤ ਸਸਤੇ ਪਏ ਆ ਹਨਾ, ਉਹਨਾਂ ਨੇ ਟਰਾਈ ਕੀਤਾ ਸਾਰੀਆਂ ਨਰਸਰੀਆਂ ਤੋਂ, ਤੇ ਜਿਵੇਂ ਹੋਰ ਵੀ ਨਰਸਰੀਆਂ ਹਰੇਕ ਦਾ ਆਪਣਾ ਆਪਣਾ ਰੇਟ ਹੁੰਦਾ, ਤੁਹਾਡੇ ਬਾਰੇ ਸਾਰੇ ਇਹ ਗੱਲਾਂ ਕਹਿੰਦੇ ਵੀ ਰੇਟ ਬਹੁਤ ਘੱਟ ਹੈਗਾ, ਫਿਰ ਤੁਸੀਂ ਕਿਵੇਂ ਇਹ ਕੰਮ ਕਰ ਰਹੇ ਹੋ, ਪੱਲਿਓਂ ਪਾ ਕੇ ਦੇ ਰਹੇ ਹੋ ਕਿ ਕੀ ਚੱਕਰ?
ਜੀ। ਜੀ ਹਾਂਜੀ ਬਾਈ ਜੀ। ਨਹੀਂ, ਪੱਲਿਓਂ ਪਾ ਕੇ ਤਾਂ ਬਈ ਕਿੱਥੇ ਪੂਰਾ ਆਇਆ ਜਾਂਦਾ ਹੈ ਨਾ ਜੀ, ਪਰ ਸਿਰਫ ਜ਼ਮੀਰ ਹੀ ਇੰਨਾ ਕੁ ਮੰਨਦਾ ਹੈ ਕਿ ਬਾਈ ਜੀ ਖਾਣੀਆਂ ਤਾਂ ਦੋ ਰੋਟੀਆਂ ਹੀ ਹੈ ਹਨਾ, ਐਵੇਂ ਇੱਥੇ ਛੱਲ ਲਾਈ ਜਾਓ, ਬਾਅਦ 'ਚ ਉੱਥੇ ਹਰਿਮੰਦਰ ਸਾਹਿਬ ਤੁਰੇ ਫਿਰੋ ਜਾਂ ਹਜ਼ੂਰ ਸਾਹਿਬ ਤੁਰੇ ਫਿਰੋ ਨੱਕ ਰਗੜਦੇ, ਮੈਨੂੰ ਤਾਂ ਨਹੀਂ ਉਹ ਚੀਜ਼ ਜੱਚਦੀ।
ਹਾਂਜੀ। ਜੀ। ਠੀਕ ਹੈ ਬਾਈ।
ਮੇਰੇ ਵਾਸਤੇ ਤਾਂ ਮੈਨੂੰ ਮੇਰੀ ਮਿਹਨਤ ਮਿਲ ਜੇ ਤਸੱਲੀ ਹੈ, ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ ਜੀ।
ਹੂੰ। ਤੁਸੀਂ ਆਪਦੇ ਕੰਮ ਨੂੰ ਹੀ ਪੂਜਾ ਮੰਨਦੇ ਹੋ ਹਨਾ।
ਹਾਂਜੀ, ਆਪਾਂ ਨੂੰ ਤਾਂ ਸਿਰਫ ਕੰਮ ਨਾਲ ਹੀ ਮਤਲਬ ਹੈ ਜੀ।
ਠੀਕ ਹੈ ਬਾਈ।
ਜੀ।
ਬਾਈ ਜੀ ਆਪਣਾ ਕਿਵੇਂ ਮੇਲ ਹੋਇਆ ਸੀਗਾ ਬਾਈ ਨਾਲ ਜੀ?
ਮੇਲ ਤਾਂ ਜੀ ਮੇਰਾ ਜਿਹਦੀ ਪਿਛਲੀ ਕੋਠੀ ਜਾ ਕੇ ਮੈਂ ਬਲਜਿੰਦਰ ਸਿੰਘ ਹੈ ਜੀ, ਉਹ ਆਪਣੀ ਮਾਸੀ ਦਾ ਮੁੰਡਾ ਹੀ ਹੈ ਜੀ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਤੇ ਉਹ ਆਪਣੇ ਮੈਂ ਬੂਟੇ ਲੈ ਕੇ ਆਉਣੇ, ਮੈਂ ਬੂਟੇ ਉਹਦੇ ਪਹਿਲਾਂ ਅਸੀਂ ਪਹਿਲਾਂ ਸਾਡੇ ਬਠਿੰਡੇ ਅਰਜਨ ਨਰਸਰੀ ਹੈ, ਅਸੀਂ ਉੱਥੋਂ ਲਿਆਉਣੇ ਹੁੰਦੇ ਹਾਂ।
ਹਾਂਜੀ।
ਉਹ ਕਹਿੰਦਾ ਯਾਰ ਮੈਂ ਪਤਾ ਕਿਹਾ, ਕਹਿੰਦਾ ਯਾਰ ਬਾਈ ਦਾ ਰੇਟ ਬਹੁਤ ਘੱਟ ਹੈ।
ਠੀਕ।
ਮੈਂ ਕਿਹਾ ਯਾਰ ਤੇਰਾ ਘੱਟ ਹੈ, ਮੇਰੇ ਵੀ ਕੁਛ ਨਾ ਸੀਗੇ 5-7 ਨਾ ਆ ਗਏ ਬੂਟਿਆਂ ਦੇ। ਮੈਂ ਕਿਹਾ ਚਲੋ ਬਾਈ ਨਾਲ ਮੇਲ ਵਾਲਾ ਪਊ।
ਹਾਂਜੀ।
ਜਦੋਂ ਅਸੀਂ ਗਏ ਆ ਬਾਈ ਜੀ ਮੰਨ ਲਓ, ਤੇ ਸਾਨੂੰ ਵੀ ਲੱਗਿਆ ਵੀ ਇਹ ਤੋਂ ਬਾਅਦ ਠੱਗੇ ਹੀ ਗਏ ਬਾਈ ਜੀ।
ਹੂੰ।
ਜਿਹੜਾ ਹਜ਼ਾਰ ਹਜ਼ਾਰ ਦਾ ਬੂਟਾ ਲੈ ਕੇ ਆਏ ਆ ਮੰਨ ਲਓ ਅਸੀਂ ਬਾਈ ਜੀ 500-400 ਰੁਪਏ ਦਾ ਬੂਟਾ ਸਾਨੂੰ ਦਿੱਤਾ ਇਹਨਾਂ ਨੇ। ਤੇ ਉਹਦੇ ਕਰਕੇ ਫਿਰ ਮੈਂ ਵੀ ਮੇਰੇ ਕੋਲ ਸੀਗੇ 15-20 ਬੂਟੇ ਦੀ ਕਪੈਸਿਟੀ ਸੀ ਲਾਉਣ ਦੀ ਹੋਰ, ਤੇ ਉਹ ਫਿਰ ਲਏ ਆ ਬਾਈ ਜੀ ਤੋਂ ਹੀ।
ਠੀਕ ਹੈ ਜੀ। ਹਾਂਜੀ।
ਤੇ
ਜਿਵੇਂ ਤੁਹਾਡਾ ਇਹ ਦੇਖ ਰਹੇ ਹਾਂ ਨਾ ਜੀ, ਸਾਰੀ ਡੈਕੋਰੇਸ਼ਨ ਆ, ਪਲਾਂਟ ਸੋਹਣੇ ਲੱਗੇ ਆ, ਤੇ ਤੁਹਾਨੂੰ ਕਿੰਨੇ ਸਾਲਾਂ ਦਾ ਸ਼ੌਂਕ ਹੈ?
ਹੂੰ ਹੂੰ
ਸਾਰੀ ਕਟਿੰਗ ਵਗੈਰਾ ਆਪ ਹੀ ਕਰਦੇ ਹੋ ਜੀ?
ਹਾਂ ਬਾਈ ਆਪ ਹੀ ਕਰਦੇ ਹਾਂ। ਉਹ ਕਟਿੰਗ ਵਾਲੀ ਮਸ਼ੀਨ ਵੀ ਹੈਗੀ ਬਾਈ, ਹੈਜ ਕਟਿੰਗ ਵਾਲੀ, ਤੇ ਦੂਜੀ ਘਾਹ ਘੂਹ ਦੀ ਕਟਿੰਗ ਮਸ਼ੀਨ ਹੈਗੀ ਬਾਈ ਜੀ।
ਹਾਂਜੀ। ਜੀ।
ਹਾਂ, ਤੇ ਸ਼ੌਂਕ ਤਾਂ ਬਈ ਐਂ ਜੀ, ਜਦੋਂ ਮਕਾਨ ਪਾਇਆ ਸੀਗਾ ਤੇ ਜਿਵੇਂ ਲੋਕਾਂ ਦੇ ਗਾਰਡਨ ਦਿੰਦੇ ਸੀਗੇ ਵੀ ਯਾਰ ਲੋਕਾਂ ਦੇ ਕੋਠੀਆਂ ਮੂਹਰੇ ਇੰਨੇ ਇੰਨੇ ਬੂਟੇ ਲੱਗੇ ਹੋਏ ਆ, ਉਹ ਆਪਦੇ ਮਨ 'ਚ ਵੀ ਸੀਗਾ ਵੀ ਯਾਰ ਜਿੱਦੇ ਆਪਾਂ ਕੋਠੀ ਪਾਈ ਉਹਦੇ ਵੀ ਆਪਾਂ ਵੀ ਕਰਾਂਗੇ।
ਹਾਂਜੀ। ਠੀਕ।
ਤੇ ਫਿਰ ਉਵੇਂ ਉਵੇਂ ਹੌਲੀ ਹੌਲੀ ਪ੍ਰੋਸੈਸ ਚੱਲੀ ਜਾਂਦਾ ਬਾਈ, ਸਿੱਖੀ ਜਾਂਦੇ ਨਵੀਂ ਨਵੀਂ ਚੀਜ਼, ਜਿਵੇਂ ਬਾਈ ਜੀ ਨਾਲ ਮੇਲ ਹੋ ਗਿਆ 8-10 ਸਾਲ ਬਾਅਦ।
ਹਾਂਜੀ। ਠੀਕ ਜੀ। ਹਾਂਜੀ।
ਠੀਕ ਹੈ ਜੀ, ਉਹ ਫਿਰ ਐਂ ਚਲੋ।
ਠੀਕ ਹੈ ਬਾਈ। ਤੇ ਬਾਈ ਹੋਰਾਂ ਦੇ ਅੱਜ ਪਲਾਂਟ ਆ ਜਿਹੜੇ ਬਾਈ ਡਿਲੀਵਰ ਕਰਕੇ ਗਏ ਆ ਘਰੇ ਆ ਕੇ, ਹਨਾ। ਤੇ ਠੀਕ ਆ ਬਾਈ।